ਦੱਸਿਓ।
ਮੇਰੀ ਟੀਮ ਨੇ ਕੱਲ ਲੱਖਾ ਜਿਹਨਾਂ ਦੇ ਵਿੱਚ ਇੰਚਾਰਜ ਸੀਗਾ, ਡਡਵਿੰਡੀ ਨਾਕਾ ਲਾਇਆ ਹੋਇਆ ਸੀਗਾ, ਉੱਥੇ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਇੱਕ ਹਰਨੇਕ ਸਿੰਘ ਨਾਲ ਉਹਦੇ ਪਰਮਜੀਤ ਸਿੰਘ, ਇਹ ਦੋ ਸੁਲਤਾਨਪੁਰ ਦੇ ਲੜਕੇ ਹੈਗੇ ਆ, ਸੁਲਤਾਨਪੁਰ 'ਚ ਹੀ ਪਿੰਡ ਇਹਨਾਂ ਦਾ ਪੈਂਦਾ, ਤੇ ਇਹ ਸ਼ਰਾਬ ਦੀ ਤਸਕਰੀ ਕਰਦੇ ਆ। ਤੇ ਅੱਜ ਵੀ ਇਹ ਹਰਿਆਣੇ ਦਾ ਨੰਬਰ ਸੀ ਗੱਡੀ ਦਾ, ਸਵਿਫਟ ਗੱਡੀ ਸਿਲਵਰ ਕਲਰ ਦੀ, ਕਹਿੰਦੇ ਡਡਵਿੰਡੀ ਪੈਟਰੋਲ ਪੰਪ ਦੇ ਲਾਗੇ ਖੜੀ ਆ, ਉਹਦੇ ਵਿੱਚ ਸ਼ਰਾਬ ਪਈ ਆ।
ਕਿੰਨਾ ਕੁ ਇਹ ਜਾਣੀ ਕਿ ਬਰਾਮਦੀ ਹੋਈ ਸ਼ਰਾਬ?
ਬਰਾਮਦੀ ਦੇ ਵਿੱਚ ਦੋ ਬੋਤਲਾਂ, ਦੋ ਪੇਟੀਆਂ ਰਾਜਸਟੈਕ ਦੀਆਂ ਜੀ, ਤਿੰਨ ਅਫਸਰ ਚੋਇਸ ਆ।
ਕਿੱਥੋਂ ਲੈ ਕੇ ਆਏ ਸੀਗੇ?
ਇਹ ਹਜੇ ਚੱਲ ਰਹੀ ਹੈ ਸਾਡੀ ਇਨਵੈਸਟੀਗੇਸ਼ਨ, ਉਹ ਫੜ ਕੇ ਅਸੀਂ ਮੁ- ਮੁਕੱਦਮਾ ਦਰਜ ਕਰ ਦਿੱਤਾ ਜੀ ਦੋ
ਤੇ ਇਹਨਾਂ ਦੇ
ਇਹ ਕਿੱਥੇ ਪਹੁੰਚਾਣੀਆਂ ਕਿੱਥੇ ਸੀ ਇਹਨਾਂ ਨੇ?
ਸੌ। ਪੁੱਛ ਰਹੇ ਜੀ ਉਹਨਾਂ ਨੂੰ, ਚੱਲ ਰਹੀ ਹੈ ਹਜੇ ਇਨਵੈਸਟੀਗੇਸ਼ਨ।
ਇਹ ਕਿੰਨੀ ਦੇਰ ਤੋਂ ਕੰਮ ਕਰ ਰਹੇ?
ਇਹ ਕੋਈ ਪਹਿਲਾਂ ਤੋਂ ਕਰ ਰਹੇ, ਚਿਰ ਤੋਂ ਹੀ ਕਰ ਰਹੇ ਆ ਕੰਮ। ਸਾਨੂੰ ਮੁਖਬਰ ਦਾ ਦੱਸਿਆ ਇਹਨਾਂ ਤੋਂ, ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪੁੱਛ ਰਹੇ ਇਹਨਾਂ ਤੋਂ।
ਇਹ ਠੇਕੇਦਾਰ ਦਾ ਮਾਲਕ ਵੀ ਹੈ ਕੋਈ ਇਹ?
ਨਹੀਂ, ਇਹ ਮ- ਮ- ਤਸਕਰੀ ਹੈ ਸ਼ਰਾਬ ਦੀ, ਠੇਕਾ ਨਹੀਂ ਇਹਨਾਂ ਦਾ ਕੋਈ ਵੀ ਹੈਗਾ।
ਤੇ ਬਾਦ ਸਿੰਘ ਜੀ, ਇਹ ਕੋਈ ਪਹਿਲਾਂ ਵੀ ਇਹਨਾਂ ਦਾ ਕੋਈ ਪਰਚਾ ਦਰਜ ਹੈਗਾ ਟ- ਤਸਕਰੀ ਦਾ?
ਨਹੀਂ, ਪਹਿਲਾਂ ਨਹੀਂ ਹੈਗਾ ਕੋਈ
ਠੀਕ ਹੈ।
ਹਾਂਜੀ, ਇਹ ਕਿੰਨੇ ਐਫ ਆਰ I number ਦਰਜ ਕੀਤਾ ਵਾ?
ਪਹਿਲਾਂ। ਦੋ ਸੌ ਬਾਹਠ ਹੈ ਜੀ।
ਤੇ ਕਿੰਨੇ ਜਣੇ ਦਰਜ ਹੋਇਆ ਜੀ?
ਦੋ ਤੇ ਦਰਜ ਹੋਇਆ ਜੀ, ਆਬਕਾਰੀ ਐਕਟ ਦੇ ਤਹਿਤ ਪਰਚਾ ਦਰਜ ਕਰ ਦਿੱਤਾ ਜੀ।
ਇਹ ਬਰਾਮਦੀ ਕੀ ਕੀ ਹੋਇਆ ਜੀ?
ਬਰਾਮਦਗੀ ਦੇ ਵਿੱਚ ਦੋ ਰਾਜਸਟੈਕ ਦੀਆਂ ਪੇਟੀਆਂ ਜੀ, ਤਿੰਨ ਅਫਸਰ ਚੋਇਸ, ਫਸਟ ਚੋਇਸ।
ਕੋਈ ਅਹ, ਗੱਡੀ ਵੀ ਬਰਾਮਦ ਕੀਤੀ?
ਗੱਡੀ ਵੀ ਨਾਲ ਬਰਾਮਦ ਕੀਤੀ ਹੈ ਜੀ।
ਇਹ ਗੱਡੀ ਅਹ, ਪੰਜਾਬ ਨੰਬਰ ਸੀ?
ਅਹ ਹਰਿਆਣਾ ਦਾ ਨੰਬਰ ਹੈ ਜੀ।
ਹਰਿਆਣਾ ਦਾ। ਗੱਡੀ ਵੀ ਇਹਦੀ ਬਾਹਰ ਲਈ?
ਹਾਂ, ਬਾਹਰਲੀ ਗੱਡੀ ਹੈ ਜੀ। ਹਾਂਜੀ। ਗੱਡੀ ਵੀ ਅਜੇ ਤਸਦੀਕ ਕਰਾਉਣੀ ਕਿਹਦੇ ਨਾਂ ਤੇ ਆ, ਜੋ ਵੀ ਹੋਊ, ਜਿੱਦਾਂ ਦੇ ਹਾਲਾਤ ਹੋਣਗੇ ਸਾਹਮਣੇ ਉਸ ਹਿਸਾਬ ਨਾਲ।
ਤੇ ਇਹ ਕਿੰਨੇ ਜਾਣੇ ਸੀਗੇ?
ਇਹ ਦੋ ਜਣੇ ਸੀਗੇ ਜੀ।
ਹਾਂਜੀ ਰਮਨ ਜੀ, ਜਦੋਂ ਵਾੜੀ ਖੇਤ ਨੂੰ ਖਾਣ ਲੱਗ ਪਏ ਤੇ ਫਿਰ ਖੇਤ ਦਾ ਕੀ ਹੋਏਗਾ? ਬੀਤੇ ਦਿਨ ਇੱਕ ਬੋਰਸ ਇੱਕ ਮਾਮਲਾ ਆਇਆ ਕਿ ਸ਼ਰਾਬ ਠੇਕੇਦਾਰ ਹੀ ਹੁਣ ਬਲੈਕੀਏ ਬਣ ਗਏ ਆ, ਇੱਥੇ ਤੁਸੀਂ ਚਾਨਣਾ ਪਾਓ।
ਦੇਖੋ ਜੀ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਪਰ ਉਸ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਿ ਤੁਸੀਂ ਜੋ ਇਸ ਚੀਜ਼ ਨੂੰ ਸਾਹਮਣੇ ਲੈ ਕੇ ਆਉਣ ਲੱਗੇ ਆ ਕਿ ਜਿਹੜੇ ਖੁਦ ਠੇਕੇਦਾਰ ਦੇ ਕਾਰੋਬਾਰੀ ਔਰ ਵਪਾਰੀ ਇਹ ਸਮਗਲਰ ਜਦੋਂ ਬਣ ਜਾਏ ਤੇ ਉਦੋਂ ਅਸੀਂ ਪ੍ਰਸ਼ਾਸਨ ਕੋਲ ਜਾਂ ਅਫਸਰਾਂ ਕੋਲ ਕੀ ਉਮੀਦ ਰੱਖਾਂਗੇ ਕਿ ਅਸੀਂ ਉਹਨਾਂ ਨੂੰ ਜਾ ਕੇ ਖੁਦ ਕਹਿੰਦੇ ਆ ਕਿ ਆਹ ਸਮਗਲਰ ਫੜੋ ਜੀ, ਬਲੈਕੀਏ ਫੜੋ ਜੀ, ਸਾਡੀ ਮਦਦ ਕਰੋ। ਪਰ ਜਦੋਂ ਠੇਕੇਦਾਰ ਹੀ ਸਮਗਲਰ ਬਣ ਗਿਆ, ਉਹ ਦੂਸਰੇ ਦੇ ਆਪਣੀ ਗੱਡੀ 'ਚ ਪਾ ਕੇ ਵਿੱਚ ਆਪ ਮੌਜੂਦਾ ਬੈਠ ਕੇ ਗੱਡੀ ਦੇ ਵਿੱਚ ਸਮਾਨ ਲੈ ਕੇ ਉਹ ਸਪਲਾਈਆਂ ਦੇਣ ਡਿਆ ਵਾ ਆਪਣੇ ਹੋਮ ਟਾਊਨ 'ਚ, ਕਿਉਂਕਿ ਉਹਨਾਂ ਦਾ ਹਰਨੇਕ ਸਿੰਘ ਜਿਹੜਾ ਸੁਲਤਾਨਪੁਰ ਦਾ ਰਹਿਣ ਵਾਲਾ ਆ, ਉਹਨਾਂ ਦਾ ਹੋਮ ਟਾਊਨ ਆ। ਪਿਛਲੇ ਸਤਾਰਾਂ ਅਠਾਰਾਂ ਸਾਲ ਤੋਂ ਇਹ ਠੇਕੇ ਚਲਾ ਰਹੇ, ਠੇਕੇ ਦਾ ਕਾਰੋਬਾਰ ਕਰ ਰਹੇ ਆ। ਲਗਾਤਾਰ ਤਿੰਨ ਚਾਰ ਸਾਲ ਤੋਂ ਇਹਨਾਂ ਕੋਲ ਸੁਲਤਾਨਪੁਰ ਦਾ ਗਰੁੱਪ ਹੈ ਨਹੀਂ।
ਇੱਕ ਕਦੀ ਇਹਨਾਂ ਦਾ ਭੁਲੱਥ ਵਿੱਚ ਕਾਰੋਬਾਰ ਹੁੰਦਾ ਹੈ, ਹਿੱਸਾ ਪਾਇਆ ਹੁੰਦਾ ਹੈ, ਕਦੀ ਇਹਨਾਂ ਨੇ ਹੋਇਆ ਕਿ ਇਹਨਾਂ ਨੇ ਕਪੂਰਥਲਾ ਪਾਇਆ ਵਾ, ਔਰ ਉਹ ਹਿੱਸਾ ਇਸ ਕਰਕੇ ਪਾਇਆ ਜਾਂਦਾ ਹੈ ਕਿ ਇਹਨਾਂ ਨੇ ਆਪਣੇ ਸੁਲਤਾਨਪੁਰ ਦੇ ਵਿੱਚ ਜਿਹੜੀ ਘਰ ਘਰ ਤੇ ਸ਼ਰਾਬ ਪਹੁੰਚਾਉਣੀ ਹੈ, ਉਹ ਇਹਨਾਂ ਨੇ ਪਹੁੰਚਾ ਦਿੱਤੀ ਹੈ।
ਜਿਹੜੇ ਸੁਲਤਾਨਪੁਰ 'ਚ ਤੁਹਾਡਾ ਸਰਕਲ ਚੱਲਦਾ ਜੀ?
ਬਿਲਕੁਲ ਜੀ, ਸੁਲਤਾਨਪੁਰ 'ਚ ਮੇਰਾ ਸਰਕਲ ਚੱਲਣ ਡਿਆ ਪਿਛਲੇ ਕਾਫੀ ਸਮੇਂ ਤੋਂ। ਲਾਸਟ ਈਅਰ ਮੇਰੇ ਕੋਲ ਨਹੀਂ ਸੀ, ਪਿਛਲੇ ਚਾਰ ਪੰਜ ਸਾਲ ਤੋਂ ਸੁਲਤਾਨਪੁਰ ਮੈਂ ਹੀ ਚਲਾ ਰਿਹਾ।
ਇਹ ਤੁਹਾਡੇ ਸਰਕਲ 'ਚ ਕਦੋਂ ਤੋਂ ਕਰ ਰਹੇ ਸੀ ਇਹ ਬਲੈਕ?
ਇਹ ਹਟੇ ਨਹੀਂ ਜੀ ਜਦੋਂ ਤੋਂ ਸੁਲਤਾਨਪੁਰ ਤੋਂ ਨਿਕਲੇ ਨੇ। ਇਹਨਾਂ ਨੂੰ ਪਿਛਲੇ ਸਾਲ ਅਸੀਂ ਭੁਲੱਥ 'ਚ ਵੀ, ਪਿਛਲੇ ਪਿਛਲੇ ਸਾਲ ਭੁਲੱਥ ਵਿੱਚ ਇਹਨਾਂ ਨੂੰ ਫੜਿਆ ਸੀ, ਜਦੋਂ ਇਹ ਜੋਗਿੰਦਰ ਜਿਹੜੇ ਹੈਗੇ ਆ ਆਪਣੇ ਇੱਥੇ ਰਹਿੰਦੇ ਆ ਜੀ ਕਾਸ਼ ਨਗਰ ਫਾਟਕ ਤੇ ਜੋਗਿੰਦਰ ਕੁਮਾਰ ਜੀ, ਤੇ ਉਹ ਇਹਨਾਂ ਨਾਲ ਪਾਰਟਨਰ ਸੀ। ਦੋ ਵਾਰੀ ਇਸ ਬੰਦੇ ਨੂੰ ਫੜਿਆ, ਉਸ ਬੰਦੇ ਨੂੰ ਫਾਈਨ ਹੋਇਆ ਤੇ ਇਹ ਉਦੋਂ ਕਹਿਣ ਲੱਗੇ ਕਿ ਅੱਜ ਤੋਂ ਬਾਅਦ ਅਸੀਂ ਕੰਮ ਨਹੀਂ ਕਰਾਂਗੇ। ਔਰ ਅਸੀਂ ਇਹਨਾਂ ਨੂੰ ਦੋ ਤਿੰਨ ਮਹੀਨੇ ਪਹਿਲਾਂ ਵਾਰਨਿੰਗ ਦਿੱਤੀ ਸੀ ਕਿ ਤੁਸੀਂ ਹੀ ਕੰਮ ਕਰਨ ਰਹੇ ਹੋ ਤਾਂ ਵੀ ਇਹ ਕੰਮ ਨਾ ਕਰੋ, ਕਾਰੋਬਾਰ ਬੜੇ ਮਹਿੰਗੇ ਨੇ ਔਰ ਲੋਸ ਹੋ ਰਿਹਾ ਹੈ। ਪਰ ਇਹ ਆਪਣੇ ਬੱਚੇ ਸਹੁੰ ਚੁੱਕ ਚੁੱਕੇ ਕਿ ਅਸੀਂ ਇਹ ਕਾਰੋਬਾਰ ਨਹੀਂ ਕਰਦੇ ਪਏ।
ਯਾਨੀ ਕਿ ਮੌਜੂਦਾ ਤੌਰ ਤੇ ਕਪੂਰਥਲਾ ਸਰਕਲ 'ਚ ਭਾਈਵਾਲ ਨੇ?
ਹਾਂਜੀ, ਕਪੂਰਥਲਾ ਟਾਊਨ ਜਿਹੜਾ ਸਰਕਲ ਹੈ, ਉਹਦੇ ਵਿੱਚ ਇਹ ਵੀ ਪੱਚੀ ਪੈਸੇ ਦੇ ਭਾਈਵਾਲ ਨੇ ਬਲਦੇਵ ਸਰਪੰਚ ਸੁਲਤਾਨਪੁਰ ਦਾ, ਹਰਨੇਕ ਸਿੰਘ, ਜੋ ਕਿ ਕੱਲ ਪੇਟੀਆਂ ਲਿਜਾਂਦਾ ਫੜਿਆ ਗਿਆ ਮੋਠਾਵਾਲ ਚੌਂਕੀ ਦੇ ਵਿੱਚ। ਇਸ ਬੰਦੇ ਤੇ ਪੁਲਿਸ ਵੱਲੋਂ ਔਰ ਐਕਸਾਈਜ਼ ਮਹਿਕਮੇ ਵੱਲੋਂ ਪੂਰੀ ਤਰ੍ਹਾਂ ਜੋ ਵੀ ਬਣਦੀ ਸੀ ਕਾਰਵਾਈ ਉਹ ਹੋਈ ਹੈ, ਜੋ ਕਿ ਸ਼ਰਾਬ ਇੱਥੋਂ ਲੈ ਗਿਆ ਸੀ ਕਪੂਰਥਲਾ ਆਪਣੇ ਸਰਕਲ ਦੇ ਵਿੱਚ।
ਕਿਹੜੀ ਵਿਸਕੀ ਸੀ ਸਰ?
ਇਹ ਦੋ ਪੇਟੀਆਂ ਰੋਸਟੈਕ ਸੀ ਜੀ, ਤਿੰਨ ਪੇਟੀਆਂ ਫਸਟ ਟਰੈਕ ਸੀ ਔਰ ਸਵਿਫਟ ਗੱਡੀ ਹੈ ਜਿਹੜੀ ਕਿ ਇਹਨਾਂ ਨੇ ਹਰਿਆਣਾ ਨੰਬਰ ਗੱਡੀ ਲਈ ਹੋਈ ਹੈ, ਬਾਹਰ ਦੇ ਨੰਬਰ ਤੇ, ਲੋਕਲ ਨੰਬਰ ਦੀ ਗੱਡੀ ਵੀ ਰੱਖੀ ਹੋਈ ਇਹਨਾਂ ਨੇ।
ਇਹ ਗੱਡੀ ਇਸੇ ਕੰਮ ਲਈ ਰੱਖੀ ਹੈ?
ਇਸੇ ਕੰਮ ਵਾਸਤੇ ਗੱਡੀ ਰੱਖੀ ਜੀ। ਇੱਕ ਗੱਡੀ ਹੈ, ਇੱਕ ਗੱਡੀ ਦਾ ਕੋਈ ਵੀਜ਼ਾ ਹੈਗੀ ਆ। ਇਹ ਦੋਨੋਂ ਗੱਡੀਆਂ ਇਹਨਾਂ ਦੀ ਇਸੇ ਕੰਮ ਵਾਸਤੇ ਚੱਲਦੀਆਂ।
ਦੇਖੋ ਜੀ, ਆਏ ਦਿਨ ਤੁਹਾਡੇ ਤੇ ਤਾਂ ਬਹੁਤ ਇਲਜ਼ਾਮ ਲਗਾਉਂਦੇ ਆ ਕਿ ਸਾਡੇ ਸਰਕਲ ਦੇ ਵਿੱਚ ਬਲੈਕ ਦਾ ਕੰਮ ਕਰਦੇ। ਜਦੋਂ ਆਪ ਇੱਧਰ ਕੰਮ ਕਿਸੇ ਹੋਰ ਸਰਕਲ ਦੇ ਵਿੱਚ ਜਾ ਕੇ ਕਰਨਾ, ਤਾਂ ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਜਾਂ ਸਰਕਾਰ ਨੂੰ ਇੱਧਰ ਇਹਨਾਂ ਨੂੰ ਬਲੈਕ ਲਿਸਟ ਵੀ ਕਰਨਾ ਚਾਹੀਦਾ?
ਬਿਲਕੁਲ ਕਰਨਾ ਚਾਹੀਦਾ ਜੀ, ਉਹਨਾਂ ਨੂੰ ਫਾਈਨ ਲਾਉਣਾ ਚਾਹੀਦਾ, ਉਹਨਾਂ ਨੂੰ ਬਲੈਕ ਲਿਸਟ ਕਰਨਾ ਹੀ ਚਾਹੀਦਾ ਵਾ। ਔਰ ਇਹ ਮੇਰੇ ਤੇ ਲਾਉਂਦੇ ਪਏ ਨੇ, ਇਹਨਾਂ ਨੂੰ ਪੁੱਛੋ ਕਿ ਛੇ ਮਹੀਨੇ ਸੱਤ ਮਹੀਨੇ ਲੰਘ ਚੱਲੇ ਨੇ, ਕੋਈ ਮੇਰੀ ਵੀ ਉਹਨਾਂ ਨੇ ਇੱਕ ਪੇਟੀ ਫੜੀ ਹੈ। ਮੈਂ ਅੱਜ ਤੋਂ ਪੰਜ ਦਿਨ ਪਹਿਲਾਂ ਵੀ ਤਲਵੰਡੀ ਚੌਧਰੀ ਦੇ ਥਾਣੇ ਦੇ ਵਿੱਚ ਜਿਹੜੇ ਕਿ ਉੱਚੇ ਆੜ੍ਹਤੀ ਸੀ ਕੋਈ, ਉਹਨਾਂ ਕੋਲ ਪੇਟੀ, ਇਹ ਸੰਗੋਜ ਦੇ ਪੇੜ ਤੋਂ ਉਹਨਾਂ ਨੇ ਪੇਟੀਆਂ ਚੁਕਾਈਆਂ, ਉਹ ਵੀ ਅਸੀਂ ਟਰੈਪ ਲਾ ਕੇ ਨਾਕਾ ਲਾਇਆ ਸੀ। ਤਲਵੰਡੀ ਦੇ ਥਾਣੇ ਦੇ ਵਿੱਚ ਉਹ ਬੰਦੇ ਮੌਜੂਦਾ ਉੱਥੇ ਚਾਰ ਪੰਜ ਘੰਟੇ ਰਹੇ ਨੇ। ਚਲੋ ਕੋਈ ਕਿਸੇ ਦੀ ਮਜਬੂਰੀ ਬਣ ਗਈ ਤੇ ਉਹਨਾਂ ਨੂੰ ਇਹ ਸਾਡੀ ਇਹ ਵੀ ਆ ਕੇ ਰਿਕੁਐਸਟ ਕਰਨ ਲੱਗ ਪਏ ਕਿ ਇੱਕ ਵਾਰੀ ਨਾ ਆਪਣੇ ਛੱਡ ਤੋਂ ਅਸੀਂ ਕੰਮ ਕਰਾਂਗੇ, ਪਰ ਇਹ ਹਟਦੇ ਨਹੀਂ, ਨਾ ਇਹਨਾਂ ਨੇ ਹਟਣਾ।
ਸੁਣ ਸੁਣਨ 'ਚ ਇਹ ਵੀ ਆ ਰਿਹਾ ਵਾ ਕਿ ਇਹਨਾਂ ਵੱਲੋਂ ਜਿਹੜੀ ਕਿ ਸ਼ਰਾਬ ਦੀ ਸਪਲਾਈ ਕੀਤੀ ਜਾਂਦੀ ਹੈ, ਬਿਲਕੁਲ ਕਲ ਕਿ ਮਾੜੀ ਸ਼ਰਾਬ ਆ, ਕਿਤੇ ਨਾ ਕਿਤੇ ਜਾਨੀ ਨੁਕਸਾਨ ਵੀ ਹੋ ਸਕਦਾ। ਸਰਕਾਰ ਨੂੰ ਇਹ ਚੀਜ਼ਾਂ ਦੇ ਉੱਤੇ ਵੀ ਗੌਰ ਕਰਨਾ ਚਾਹੀਦਾ।
ਦੇਖੋ, ਜਿਹੜੀ ਮਾੜੀ ਸ਼ਰਾਬ ਹੈ ਜੀ, ਇਹ ਤਾਂ ਸ਼ਰਾਬ ਜਿਹੜੀ ਠੇਕੇ ਦੀ ਸੀ, ਨੋ ਡਾਊਟ ਕਿ ਸ਼ਰਾਬ ਠੇਕੇ ਦੀ ਸੀ। ਜਿਹੜੀ ਮਾੜੀ ਸ਼ਰਾਬ ਹੈ, ਉਹ ਕਈ ਜਗ੍ਹਾ ਭਰਾਈ ਹੁੰਦੀ, ਬੜਾ ਕੁਛ ਹੁੰਦਾ ਆ, ਠੀਕ ਹੈ, ਉਹਦੇ ਵਿੱਚ ਤਾਂ ਉਹ ਮਹਿਕਮਾ ਹੀ ਉਹ ਸ਼ਰਾਬ ਦੇ ਸਕਦਾ ਹੈ। ਪਰ ਜਿਹੜੀ ਆ ਬੰਨਾਂ ਦੇ ਪੀਂਦੀ ਸ਼ਰਾਬ ਨਿਕਲਦੀ ਹੈ, ਉਹ ਸ਼ਰਾਬ ਤਾਂ ਮਾੜੀ ਹੁੰਦੀ ਹੈ। ਪਰ ਇਹ ਸ਼ਰਾਬ ਹੈਗੀ ਠੇਕੇ ਦੀ ਸੀ, ਪਰ ਇਹ ਖੁਦ ਠੇਕੇਦਾਰ ਹੋ ਕੇ ਖੁਦ ਕਾਰੋਬਾਰ ਨੂੰ ਲਵੀ ਵਧਾ ਕੇ ਰੱਖਣ ਵਾਲੇ ਜਾਂ ਇੱਕ ਦੂਜੇ ਸਾਥ ਦੇ ਕੇ ਕਪੂਰਥਲਾ ਵਿੱਚ ਅਸੀਂ ਦੋ ਜਣੇ ਭਾਰਤ ਨੂੰ ਦੋ ਗਰੁੱਪ ਬੰਦੇ ਬੈਠੇ ਆ, ਇੱਕ ਮੈਂ ਆ, ਇੱਕ ਇਹਨਾਂ ਕੋਲ ਆ, ਤੇ ਅਸੀਂ ਚਾਹੁੰਦੇ ਕਿ ਇੱਕ ਦੂਜੇ ਨੂੰ ਬਚਾਈਏ, ਠੀਕ ਹੈ। ਔਰ ਅਸੀਂ ਮਾਨਯੋਗ ਐਸਐਸਪੀ ਸਾਹਿਬ ਉਹਨਾਂ ਕੋਲ ਜਾ ਕੇ ਵੀ ਵੀ ਉੱਥੇ ਜਾ ਕੇ ਇਹ ਕਹੀਦਾ ਵਾ ਕਿ ਸਾਨੂੰ ਕਾਰੋਬਾਰ ਸਾਡਾ ਰੈਵਨਿਊ ਖਰਾਬ ਹੋ ਰਿਹਾ, ਬੜਾ ਮਹਿੰਗਾ ਕਾਰੋਬਾਰ ਹੈ ਤੇ ਸਾਡੀ ਹੈਲਪ ਕੀਤੀ ਜਾਵੇ।
ਇਹ ਕੀ ਕਾਰਨ
ਔਰ ਹੈਲਪ ਕੀ ਕਰਾਂਗੇ? ਬਲੈਕੀਏ ਦਾ ਦੇਣ ਨਾ ਦੇਣ, ਇਸ ਠੇਕੇਦਾਰ ਬਲੈਕੀਏ ਬਣ ਗਏ ਹੋਏ ਨੇ।
ਇਹ ਕੀ ਕਾਰਨ ਕੀ ਹੋ ਸਕਦਾ ਕਿ ਠੇਕੇਦਾਰ ਹੀ ਅਹ, ਉਹਨਾਂ ਨੇ ਬਲੈਕੀ ਦਾ ਕੰਮ ਸ਼ੁਰੂ ਕਰ ਦਿੱਤਾ ਕਿ ਇਹ ਇੰਨੀ ਨੌਬਤ ਕਿਉਂ ਆਈ?
ਦੇਖੋ, ਜਿਹੜੀ ਬਾਹਰੋਂ ਬਾਹਰ ਕਮਾਈ ਹੋਣੀ ਹੈ, ਇੱਕ ਨਾਲ ਪਾਸੇ ਠੇਕੇ ਚੱਲਦੇ ਪਏ ਆ, ਉਸ ਤੋਂ ਕਾਰੋਬਾਰ 'ਚ ਕਮਾਈ ਹੋਵੇ ਜੇ ਘਾਟਾ ਪਵੇ ਤੇ ਜਿਹੜਾ ਇਹ ਕੰਮ ਕਰਦੇ ਵੇ, ਰੋਜ਼ ਦੀ ਤੀਹ ਪੈਂਤੀ ਪੇਟੀਆਂ ਰੋਜ਼ ਦੀ ਇਹਨਾਂ ਦੀ ਸਪਲਾਈ ਆ, ਤੀਹ ਤੋਂ ਪੈਂਤੀ ਪੇਟੀਆਂ ਦੀ ਚਾਲੀ ਪੇਟੀਆਂ ਰੋਜ਼ ਸਪਲਾਈ ਇਹਨਾਂ ਦੀ ਹੈਗੀ ਆ ਸੁਲਤਾਨਪੁਰ ਵਿੱਚ, ਲੋਹੀਆਂ ਦੇ ਵਿੱਚ ਵੀ, ਕਿਉਂਕਿ ਇਹਨਾਂ ਦਾ ਹੋਮ ਟਾਊਨ ਆ। ਤੇ ਉਥੋਂ ਇਹਨਾਂ ਨੂੰ ਰੋਜ਼ ਤੀਹ ਚਾਲੀ ਹਜ਼ਾਰ ਰੁਪਈਆ ਇਹ ਕੰਮ ਕਰਕੇ ਇਹਨਾਂ ਨੂੰ ਬਚਦਾ ਪਿਆ ਵਾ, ਤੇ ਇਹਨਾਂ ਨੂੰ ਅਹ ਕੀ ਲੋੜ ਆ ਕਿ ਠੇਕੇ ਦੇ ਵਿੱਚ ਲੋਕਾਂ ਨਾਲ ਵੈਰ ਪਾਉਣ ਦੀ? ਇਹ ਤਾਂ ਆਪਣੀ ਕਮਾਈ ਕਰੀ ਜਾਂਦੇ ਪਏ ਨੇ।
ਰਮਨ ਜੀ, ਇੱਕ ਲਾਸਟ ਸਵਾਲ ਆ, ਜਦੋਂ ਠੇਕੇਦਾਰ ਸ਼ਰਾਬ ਬਲੈਕ ਕਰਦਾ ਫੜਿਆ ਜਾਂਦਾ ਤੇ ਐਕਸਾਈਜ਼ ਮਹਿਕਮਾ ਉਹਨਾਂ ਕੋਲ ਠੇਕਾ ਵਾਪਸ ਲੈਂਦਾ ਜਿਹੜਾ ਰੱਦ ਕਰਦਾ ਠੇਕਾ ਇਹਨਾਂ ਦਾ?
ਨਹੀਂ ਜੀ, ਇਹ ਅਹ, ਵੀ ਤਿੰਨ ਚਲਾਨ ਦੇ ਹੁੰਦੇ ਆ। ਪਹਿਲੇ ਚਲਾਨ ਤੇ ਗਰੁੱਪ ਬੰਦ ਹੁੰਦੀ ਹੈ, ਉਸ ਤੋਂ ਬਾਅਦ ਫਾਈਨ ਹੁੰਦਾ ਹੈ, ਤੀਸਰੇ ਚਲਾਨ ਤੇ ਲਾਇਸੈਂਸ ਕੈਂਸਲ ਹੋਣ ਦੀ ਪ੍ਰੋਵੀਜ਼ਨ ਹੈ, ਜੋ ਕਿ ਉੱਪਰੋਂ ਮਾਨਯੋਗ ਈਸੀ ਸਾਹਿਬ ਔਰ ਡੀਸੀ ਸਾਹਿਬ ਵੱਲੋਂ ਹੁੰਦੀ ਹੈ।
ਤੁਸੀਂ ਪੰਜਾਬ ਸਰਕਾਰ ਤੇ ਐਕਸਾਈਜ਼ ਮਹਿਕਮੇ ਕੀ ਮੰਗ ਕਰਦੇ ਹੋ?
ਮੈਂ ਪੰਜਾਬ ਸਰਕਾਰ ਔਰ ਐਕਸਾਈਜ਼ ਮਹਿਕਮੇ ਨੂੰ ਇਹੀ ਮੰਗ ਕਰੂੰਗਾ ਜੀ ਕਿ ਇਹਨਾਂ ਬੰਦਿਆਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ, ਤਾਂ ਕਿ ਜਿਹੜੇ ਅਮ, ਨਜਾਇਜ਼ ਕੰਮ ਕਰਦੇ ਪਏ ਨੇ, ਉਹਨਾਂ ਨੂੰ ਤਾਂ ਜੋ ਕਾਰਵਾਈ ਕਰਨੀ ਕਰਨੀ ਹੈ, ਜਿਹੜੇ ਇਹ ਸਾਡੇ ਨਾਲ ਮੀਡੀਆ ਵਿੱਚ ਬੈਠ ਕੇ ਲੋਕ ਛੁਪੇ ਰੁਸਤਮ ਜਿਹੜੇ ਬਣੇ ਹੋਏ ਨੇ, ਲੋਕ ਚਿਹਰੇ ਆਪਦੇ ਲੁਕਾ ਕੇ ਕੰਮ ਆ ਕਰਦੇ ਪਏ ਨੇ, ਆਪ ਗੱਡੀਆਂ 'ਚ ਬੈਠ ਕੇ ਆਪ ਮਾਲਕ ਹੋ ਗਏ ਤੇ ਸਪਲਾਈਆਂ ਦਿੰਦੇ ਨੇ ਦੂਜੇ ਗਰੁੱਪ ਵਿੱਚ ਜਾ ਕੇ, ਔਰ ਇਹਨਾਂ ਸਖਤ ਕਾਰਵਾਈ ਕੀਤੀ ਜਾਵੇ, ਉਹਨਾਂ ਦੇ ਗਰੁੱਪ ਨੂੰ ਵੱਧ ਤੋਂ ਵੱਧ ਅਹ ਵੀ ਬੰਦ ਰੱਖਿਆ ਜਾਵੇ ਔਰ ਇਹਨਾਂ ਨੂੰ ਫਾਈਨ ਕੀਤਾ ਜਾਵੇ, ਤਾਂ ਕਿ ਦੂਸਰੇ ਠੇਕੇਦਾਰਾਂ ਨੂੰ ਵੀ, ਉਹਨਾਂ ਨੂੰ ਵੀ ਇਸ ਬਾਰੇ ਪਤਾ ਲੱਗੇ ਕਿ ਇਹ ਕੰਮ ਕਰਨ ਦੇ ਵਿੱਚ ਕੀ ਸਜ਼ਾ ਮਿਲਦੀ ਹੈ।